ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਫਤਿਹ ਨੂੰ ਸਮਝਣ ਦੇ ਲਈ ਸਾਨੂੰ ਥੋੜਾ ਜਿਹਾ ਪਿੱਛੇ ਜਾਣਾ ਪੈਣਾ, ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ। ਪਿੱਛੇ ਜਾਣਾ ਪੈਣਾ ਥੋੜਾ ਜਿਹਾ। ਜਦੋਂ ਸਤਿਗੁਰੂ ਦਿਆਲ ਹੁੰਦੇ ਨੇ ਤਾਂ ਸਾਡੇ ਤੇ ਦਇਆ ਕਰਦੇ ਨੇ। ਬਾਹਾਂ ਪਕੜ ਕੱਢ ਲੀਨੇ ਜਨ ਆਪਣੇ, ਗ੍ਰਹਿ ਅੰਧ ਕੂਪ ਤੇ ਮਾਇਆ। ਇਹ ਸਤਿਗੁਰ ਸੱਚਾ ਪਾਤਸ਼ਾਹ ਆਪ ਹੀ ਕਿਰਪਾ ਕਰਦੇ ਨੇ ਸਾਨੂੰ ਦੁਨੀਆ ਦੇ ਭੁਲੇਖਿਆਂ ਚੋਂ, ਵਹਿਮਾਂ ਭਰਮਾਂ ਚੋਂ, ਜਾਤਾਂ ਪਾਤਾਂ ਚੋਂ, ਊਚ ਨੀਚ ਚੋਂ ਬਾਹਰ ਕੱਢ ਲੈਂਦੇ ਨੇ। ਇਹ ਉਹਨੂੰ ਹੀ ਬਾਹਰ ਕੱਢਦੇ ਨੇ ਜਿਹਦੇ ਤੇ ਇਹ ਆਪ ਕਿਰਪਾ ਕਰਦੇ ਨੇ। ਆਪਣੇ ਆਪ ਨਹੀਂ ਨਿਕਲਿਆ ਜਾ ਸਕਦਾ। ਜਦੋਂ ਇਹ ਕਿਰਪਾ ਕਰਦੇ ਨੇ ਤਾਂ ਭਾਈ ਦਇਆ ਸਿੰਘ ਜੀ ਉੱਠਦੇ ਨੇ। ਜਦੋਂ ਸਤਿਗੁਰੂ ਜੀ ਦਇਆ ਕਰਦੇ ਨੇ ਤਾਂ ਭਾਈ ਦਇਆ ਸਿੰਘ ਜੀ ਉੱਠਦੇ ਨੇ ਕਿ ਉੱਠ ਭਾਈ ਦਇਆ ਸਿੰਘ, ਤੇਰੀ ਵਾਰੀ ਆ ਗਈ ਹੁਣ, ਤੇਰਾ ਉਹ ਕੰਮ ਕਰਨ ਦਾ, ਤੇਰਾ ਉਹ ਕਾਰਜ ਕਰਨ ਦਾ ਸਮਾਂ ਆ ਗਿਆ, ਉੱਠ। ਤੇ ਭਾਈ ਦਇਆ ਸਿੰਘ ਜੀ ਉੱਠਦੇ ਨੇ। ਤੇ ਜਦੋਂ ਐਸੇ ਗੁਰਸਿੱਖ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਉਠਾਉਂਦੇ ਨੇ ਤਾਂ ਉਹਨੂੰ ਦੂਸਰਾ ਪ੍ਰਣ ਯਾਦ ਕਰਾਉਂਦੇ ਨੇ। ਪਹਿਲਾਂ ਤਾਂ ਦਇਆ ਕੀਤੀ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ, ਉਠਾਇਆ, ਬਾਹਰ ਕੱਢਿਆ ਸਾਨੂੰ, ਤੇ ਨੰਬਰ ਦੋ ਤੇ ਸਾਨੂੰ ਸਾਡੇ ਧਰਮ ਯਾਦ ਕਰਾਉਂਦੇ ਨੇ, ਸਾਡੀਆਂ ਜ਼ਿੰਮੇਵਾਰੀਆਂ ਯਾਦ ਕਰਾਉਂਦੇ ਨੇ ਕਿ ਬੰਦਿਆ, ਤੂੰ ਇਸ ਦੁਨੀਆ ਤੇ ਆਇਆ ਕਿਸ ਕੰਮ ਲਈ ਆ? ਪ੍ਰਾਣੀ ਤੂੰ ਆਇਓ ਲਾਹਾ ਲੈਣ, ਤੂੰ ਲੱਗਾ ਕਿਤ ਕਫਕੜੇ, ਤੇਰੀ ਮੁਕਤੀ ਚੱਲੀ ਰੈਣ। ਤੂੰ ਕਿਹੜੇ ਕੰਮ ਕਰਨ ਆਇਆ ਸੀ, ਤੂੰ ਕਿਹੜੇ ਕਰਦਾ ਫਿਰਦਾ? ਤੈਨੂੰ ਇਹ ਜਨਮ ਮਿਲਿਆ ਸੀ ਪਰਮਾਤਮਾ ਨੂੰ ਜਾਣਨ ਦੇ ਲਈ। ਇਹ ਤੇਰਾ ਅਸਲੀ ਧਰਮ ਸੀ, ਇਹ ਤੇਰੀ ਅਸਲੀ ਜ਼ਿੰਮੇਵਾਰੀ ਸੀ, ਤੇਰਾ ਫਰਜ਼ ਸੀ ਇਹ। ਚਾਰ ਗਵਾਇਆ ਹੰਢ ਕੇ, ਚਾਰ ਗਵਾਇਆ ਸਮ, ਲੇਖਾ ਰੱਬ ਮੰਗੇਸੀਆ, ਤੂੰ ਆਹੋਂ ਕਿਹੜੇ ਕੰਮ। ਇਹ ਜ਼ਿੰਮੇਵਾਰੀ ਸਾਨੂੰ ਯਾਦ ਦਿਲਾਉਂਦੇ ਨੇ, ਸਾਡਾ ਧਰਮ ਸਾਨੂੰ ਯਾਦ ਦਿਲਾਉਂਦੇ ਨੇ। ਤੇ ਦੂਸਰੇ ਨੰਬਰ ਤੇ ਭਾਈ ਧਰਮ ਸਿੰਘ ਜੀ ਉੱਠਦੇ ਨੇ। ਤੇ ਜਦੋਂ ਸੱਚੇ ਪਾਤਸ਼ਾਹ ਜੀ ਦਇਆ ਕਰਦੇ ਨੇ, ਸਾਡਾ ਧਰਮ, ਸਾਡਾ ਫਰਜ਼, ਸਾਡੀ ਜ਼ਿੰਮੇਵਾਰੀ ਸਾਨੂੰ ਯਾਦ ਦਿਲਾਉਂਦੇ ਨੇ, ਤਾਂ ਤੀਸਰੇ ਨੰਬਰ ਤੇ ਹਿੰਮਤ ਪੈਦਾ ਕਰਦੇ ਨੇ ਸਾਡੇ ਵਿੱਚ ਕਿ ਤੂੰ ਘਬਰਾਉਣਾ ਨਹੀਂ, ਪਰਮਾਤਮਾ ਨੂੰ ਜਾਣਿਆ ਜਾ ਸਕਦਾ। God can be seen, God can be known by blessing of true master. ਜਿੱਦਾਂ ਪਹਿਲੀ ਪੌੜੀ ਵਿੱਚ ਆਉਂਦਾ ਨਾ, ਗੁਰ ਪ੍ਰਸਾਦ ਜਪ, ਇਹ ਗੁਰੂ ਤੋਂ ਮਿਲਦਾ ਪ੍ਰਸਾਦ ਰੂਪ ਦੇ ਵਿੱਚ, ਫੇਰ ਇਹਨੂੰ ਜਪਣਾ। ਸਿਰਫ ਤੈਨੂੰ ਤੇਰਾ ਫਰਜ਼ ਯਾਦ ਦਿਲਾਉਣ ਤੋਂ ਬਾਅਦ ਤੇਰੇ 'ਚ ਹਿੰਮਤ ਪੈਦਾ ਕਰ ਰਿਹਾ ਮੈਂ ਕਿ ਪਰਮਾਤਮਾ ਨੂੰ ਜਾਣਿਆ ਜਾ ਸਕਦਾ। ਲੋਕੀ ਕਹਿੰਦੇ ਨੇ ਨਾ ਕਿ ਰੱਬ ਨੂੰ ਨਹੀਂ ਦੇਖਿਆ ਜਾ ਸਕਦਾ, ਪਰਮਾਤਮਾ ਨੂੰ ਦੇਖਿਆ ਜਾ ਸਕਦਾ। ਮਹਾਰਾਜ ਕਹਿੰਦੇ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਉਹ ਕਹਿੰਦੇ ਮੇਰੇ ਚੰਗੇ ਭਾਗ ਸੀ, ਮੈਨੂੰ ਮੇਰਾ ਸਤਿਗੁਰੂ ਮਿਲਿਆ। ਇਸ ਸਤਿਗੁਰੂ ਨੇ ਮੈਨੂੰ ਅਕਾਲ ਪੁਰਖ ਦੇ ਨਾਲ ਜੋੜਿਆ। ਭਾਗ ਹੋਆ ਗੁਰਸੰਤ ਮਿਲਾਇਆ, ਪ੍ਰਭ ਅਵਿਨਾਸ਼ੀ ਘਰ ਮੈਂ ਪਾਇਆ।
ਜਦੋਂ ਤੀਸਰੇ ਨੰਬਰ ਤੇ ਹਿੰਮਤ ਸਿੰਘ ਜੀ ਉੱਠਦੇ ਨੇ ਤਾਂ ਉਹ ਤਾਕਤ, ਉਹ ਜੋਸ਼ ਪੈਦਾ ਕਰਦੇ ਨੇ ਸਤਿਗੁਰੂ ਕਿ ਘਬਰਾਉਣਾ ਨਹੀਂ, ਮੇਰੇ ਤੇ ਯਕੀਨ ਕਰ, ਪਰਮਾਤਮਾ ਨੂੰ ਜਾਣਿਆ ਜਾ ਸਕਦਾ, ਪਰਮਾਤਮਾ ਨੂੰ ਦੇਖਿਆ ਜਾ ਸਕਦਾ। ਜਦੋਂ ਹਿੰਮਤ ਪੈਦਾ ਹੋ ਜਾਂਦੀ ਆ ਤਾਂ ਸਾਡੇ ਵਿੱਚ ਮੋਹ ਜਾਗਦਾ ਫੇਰ, ਅੱਛਾ ਇਦਾਂ ਹੋ ਸਕਦਾ ਸੱਚੇ ਪਾਤਸ਼ਾਹ ਜੀ, ਅਗਰ ਹੋ ਸਕਦਾ ਤਾਂ ਮੈਨੂੰ ਵੀ ਮੇਰੇ ਅਕਾਲ ਪੁਰਖ ਦੇ ਨਾਲ, ਮੇਰੇ ਰੱਬ ਦੇ ਨਾਲ, ਮੇਰੇ ਮਾਲਕ ਦੇ ਨਾਲ ਮਿਲਾ ਦਿਓ। ਜਦੋਂ ਮੋਹ ਪੈਦਾ ਕਰਦੇ ਨੇ ਸੱਚੇ ਪਾਤਸ਼ਾਹ ਜੀ ਤਾਂ ਭਾਈ ਮੋਹਕਮ ਸਿੰਘ ਜੀ ਉੱਠਦੇ ਨੇ। ਕੋਈ ਜਿੰਨਾ ਚਿਰ ਪਿਆਸ ਨਹੀਂ ਹੈ ਓਨਾ ਚਿਰ ਕੁਝ ਵੀ ਖਾਧਾ ਪੀਤਾ ਨਹੀਂ ਜਾ ਸਕਦਾ। ਪਿਆਸ ਪੈਦਾ ਕਰਦੇ ਨੇ ਸੱਚੇ ਪਾਤਸ਼ਾਹ ਜੀ। ਦਇਆ ਕੀਤੀ, ਧਰਮ ਯਾਦ ਦਿਲਾਇਆ, ਹਿੰਮਤ ਪੈਦਾ ਕੀਤੀ, ਫਿਰ ਮੋਹ ਪੈਦਾ ਕਰਦੇ ਨੇ। ਮੋਹ ਕਿਸ ਤਰ੍ਹਾਂ ਪੈਦਾ ਕਰਦੇ ਨੇ ਸੱਚੇ ਪਾਤਸ਼ਾਹ ਜੀ, ਉਹ ਵੀ ਲਿਖਿਆ ਹੈ ਗੁਰਬਾਣੀ ਦੇ ਵਿੱਚ ਕਿ ਪੂਰੇ ਗੁਰ ਕਾ ਸੁਨ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਪਰਮਾਤਮਾ ਨੂੰ ਦੇਖ ਲਈਂ ਤੂੰ, ਇਹ ਕੰਨਾ ਮੁੰਨਾ ਕੁਰ, ਤੂੰ ਮੇਰਾ ਚੇਲਾ ਤੇ ਮੈਂ ਤੇਰਾ ਗੁਰ ਵਾਲੀ ਗੱਲ ਨਹੀਂ ਹੈ। ਇੱਥੇ ਅਕਾਲ ਪੁਰਖ ਦੇ ਦਰਸ਼ਨ ਕਰਾਏ ਜਾਣੇ ਨੇ, ਅਕਾਲ ਪੁਰਖ ਦੀ ਸੋਝੀ ਦਿੱਤੀ ਜਾਣੀ ਹੈ ਤੈਨੂੰ। ਮੋਹ ਪੈਦਾ ਕਰਦੇ ਨੇ ਤਾਂ ਭਾਈ ਮੋਹਕਮ ਸਿੰਘ ਜੀ ਉੱਠਦੇ ਨੇ। ਜਦੋਂ ਮੋਹ ਪੈਦਾ ਹੋ ਜਾਂਦਾ ਫਿਰ ਸਤਿਗੁਰੂ ਜੀ ਆਪ ਕਿਰਪਾ ਕਰਦੇ ਨੇ, ਸਾਹਿਬ ਨੂੰ ਪ੍ਰਗਟ ਕਰਦੇ ਨੇ, ਇਸ ਅਕਾਲ ਪੁਰਖ ਦੀ ਸੋਝੀ ਦਿੰਦੇ ਨੇ ਆਪਣੇ ਗੁਰਸਿੱਖਾਂ ਨੂੰ। ਫਿਰ ਭਾਈ ਸਾਹਿਬ ਸਿੰਘ ਜੀ ਉੱਠਦੇ ਨੇ। ਇਸ ਫਤਿਹ ਦੇ ਪਿੱਛੇ ਬਹੁਤ ਵੱਡੀ ਕੁਰਬਾਨੀ ਉਹਨਾਂ ਗੁਰਸਿੱਖਾਂ ਦੀ ਆ ਜਿਨ੍ਹਾਂ ਨੇ ਉੱਠ ਕੇ ਇਸ ਅਕਾਲ ਪੁਰਖ ਦੀ ਸੋਝੀ ਲਈ, ਤੇ ਬਹੁਤ ਜ਼ਿਆਦਾ ਵੱਡੀ ਕੁਰਬਾਨੀ ਸਾਡੇ ਸੱਚੇ ਪਾਤਸ਼ਾਹ ਦੀ ਆ ਜਿਨ੍ਹਾਂ ਨੇ ਇਹ ਤਾਕਤਾਂ ਪੈਦਾ ਕੀਤੀਆਂ ਸਾਡੇ ਵਿੱਚ, ਦਇਆ ਪੈਦਾ ਕੀਤੀ, ਸਾਨੂੰ ਸਾਡਾ ਧਰਮ ਸਿਖਾਲਿਆ, ਹਿੰਮਤ ਪੈਦਾ ਕੀਤੀ ਸਾਡੇ ਵਿੱਚ ਤੇ ਮੋਹ ਪਿਆਰ ਇੰਨਾ ਬਖਸ਼ਿਆ ਜਿਹਦਾ ਦੇਣ ਦੇ ਨਹੀਂ ਸਕਦੇ। ਤਾਂ ਮੋਹ ਪੈਦਾ ਹੋਣ ਤੋਂ ਬਾਅਦ ਇਸ ਸਾਹਿਬ ਦੀ ਪ੍ਰਾਪਤੀ ਹੋਈ, ਇਸ ਅਕਾਲ ਪੁਰਖ ਦੀ ਪ੍ਰਾਪਤੀ ਹੋਈ। ਤੇ ਇਸ ਸਾਹਿਬ ਦੀ ਪ੍ਰਾਪਤੀ ਹੋਣ ਤੋਂ ਬਾਅਦ ਮਹਾਰਾਜ ਜੀ ਖਾਲਸਾ ਥਾਪਦੇ ਨੇ। ਓਏ ਤੂੰ ਹੁਣ ਖਾਲਸ ਹੋ ਗਿਆ। ਖਾਲਸ ਮੀਨ ਪਿਓਰ, ਕੋਈ ਮਿਲਾਵਟ ਨਹੀਂ, ਐਨ ਪਿਓਰ, ਜਿਹਨੂੰ ਖਾਲਸ ਕਹਿੰਦੇ ਨੇ। ਖਾਲਸ ਕੀ ਹੈ? ਪਰਮਾਤਮਾ। ਇਸ ਪਰਮਾਤਮਾ ਨੂੰ ਜਾਣਨ ਵਾਲੇ ਨੂੰ ਖਾਲਸਾ ਕਹਿੰਦੇ ਨੇ। ਇਸ ਫਤਿਹ ਦੇ ਪਿੱਛੇ ਸਾਡੀ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਆ ਜਦੋਂ ਅਸੀਂ ਆਪਣੇ ਆਪ ਨੂੰ ਖਾਲਸਾ ਕਹਿੰਦੇ ਆ ਜਾਂ ਅਸੀਂ ਇਸ ਫਤਿਹ ਨੂੰ ਸਾਂਝ ਪਾਉਂਦੇ ਆ ਕਿਸੇ ਦੇ ਨਾਲ। ਸਾਡੇ ਤੇ ਲਾਗੂ ਹੁੰਦੀ ਹੈ ਫਤਿਹ ਕਿ ਤੇਰੇ ਵਿੱਚ ਦਇਆ ਹੈ, ਤੂੰ ਆਪਣੇ ਧਰਮ ਨੂੰ ਯਾਦ ਰੱਖਣਾ, ਤੇਰੇ 'ਚ ਹਿੰਮਤ ਹੈ, ਮੋਹ ਪੈਦਾ ਕਰ, ਫਿਰ ਸਾਹਿਬ ਪ੍ਰਗਟ ਹੁੰਦੇ ਨੇ। ਸੋ ਆਓ, ਇਸ ਫਤਿਹ ਦੇ ਪਿੱਛੇ ਬਹੁਤ ਵੱਡਾ ਮੈਸੇਜ ਹੈ ਸਾਡੇ ਲਈ, ਮੇਰੇ ਲਈ, ਤੁਹਾਡੇ ਲਈ। ਇਹਨੂੰ ਸਮਝੀਏ, ਇਹੀ ਸਾਡੀ ਜ਼ਿੰਦਗੀ ਦਾ ਮਨੋਰਥ ਹੈ। ਰੱਬ ਰਾਖਾ।